ਸਿਡਨੀ 'ਚ ਨਿਓ-ਨਾਜ਼ੀ ਰੈਲੀ ਵਿੱਚ ਹਾਜ਼ਰੀ ਲਗਵਾਉਣ ਵਾਲੇ ਦੱਖਣੀ ਅਫ਼ਰੀਕਨ ਨਾਗਰਿਕ ਨੂੰ ਆਸਟ੍ਰੇਲੀਆ ਸਰਕਾਰ ਨੇ ਸਵੇਰੇ-ਸਵੇਰੇ ਘਰ ਤੋਂ ਗ੍ਰਿਫਤਾਰ ਕਰ ਲਿਆ। ਹੋਮ ਅਫੇਅਰ ਮਿਨਿਸਟਰ ਟੋਨੀ ਬਰਕ ਨੇ ਕਿਹਾ ਹੈ ਕਿ ਨਫ਼ਰਤ ਫੈਲਾਉਣ ਵਾਲੀਆਂ ਗਤੀਵਿਧੀਆਂ ਲਈ ਆਸਟ੍ਰੇਲੀਆ ਦੇ ਵਿੱਚ ਕੋਈ ਥਾਂ ਨਹੀਂ ਹੈ। ਦਰਅਸਲ ਸਿਡਨੀ ਦੇ ਉਪਨਗਰ ਵਿੱਚ ਅੱਜ ਤੜਕੇ ਚਾਰ ਵਜੇ ਦੇ ਕਰੀਬ ਇਮੀਗ੍ਰੇਸ਼ਨ ਏਜੰਟਾਂ ਨੇ ਉਨਤਾਲੀ ਸਾਲਾ ਮੈਥਿਊ ਗਰੂਟਰ ਦੇ ਘਰ ਛਾਪਾ ਮਾਰਿਆ। ਦੱਖਣੀ ਅਫਰੀਕਾ ਦੇ ਇਸ ਨਾਗਰਿਕ ਨੂੰ ਉਸ ਦਾ ਵੀਜ਼ਾ ਰੱਦ ਹੋਣ ਤੋਂ ਬਾਅਦ ਹਿਰਾਸਤ ਦੇ ਵਿੱਚ ਲਿਆ ਗਿਆ ਅਤੇ ਵਿਲਾਵੁੱਡ ਡਿਟੈਂਸ਼ਨ ਸੈਂਟਰ ਦੇ ਵਿੱਚ ਭੇਜ ਦਿੱਤਾ ਗਿਆ। ਗਰੂਟਰ ਨੇ ਪਿਛਲੇ ਹਫ਼ਤੇ ਸਿਡਨੀ ਵਿੱਚ ਹੋਈ ਨਿਓ-ਨਾਜ਼ੀ ਰੈਲੀ ਵਿੱਚ ਹਿੱਸਾ ਲਿਆ ਸੀ। ਇਹ ਇੱਕ ਅਜਿਹੀ ਰੈਲੀ ਸੀ ਜਿਸ ਵਿੱਚ ਯਹੂਦੀ ਵਿਰੋਧੀ ਨਾਅਰੇ ਲੱਗੇ ਸਨ। ਆਸਟ੍ਰੇਲੀਆ ਸਰਕਾਰ ਮੰਨਦੀ ਹੈ ਕਿ ਅਜਿਹੀਆਂ ਗਤੀਵਿਧੀਆਂ ਦੇਸ਼ ਦੀ ਸਮਾਜਿਕ ਏਕਤਾ ਲਈ ਵੱਡਾ ਖਤਰਾ ਹਨ। ਹੋਮ ਅਫੇਅਰ ਮਿਨਿਸਟਰ ਟੋਨੀ ਬਰਕ ਨੇ ਕਿਹਾ ਹੈ ਕਿ ਕਿਸੇ ਨਾਜ਼ੀ ਰੈਲੀ ਵਿੱਚ ਹਾਜ਼ਰ ਹੋ ਕੇ ਤੁਸੀਂ ਸਾਫ਼ ਦੱਸ ਦਿੰਦੇ ਹੋ ਕਿ ਤੁਹਾਨੂੰ ਆਸਟ੍ਰੇਲੀਆ ਦੀ ਏਕਤਾ ਦੀ ਕੋਈ ਪਰਵਾਹ ਨਹੀਂ ਹੈ। ਅਜਿਹੇ ਵਿਅਕਤੀ ਇੱਥੇ ਰਹਿਣ ਦੇ ਹੱਕਦਾਰ ਹੀ ਨਹੀਂ ਹਨ। ਸੋਸ਼ਲ ਮੀਡੀਆ ਤੇ ਉਸਦੇ ਸੰਗਠਨ ਵਾਈਟ ਆਸਟ੍ਰੇਲੀਆ ਨੇ ਦਾਅਵਾ ਕੀਤਾ ਹੈ ਕਿ ਗਰੂਟਰ ਡਿਪੋਰਟੇਸ਼ਨ ਦੇ ਵਿਰੁੱਧ ਹਰ ਕਾਨੂੰਨੀ ਰਾਹ ਅਪਣਾਏਗਾ। ਗਰੁੱਪ ਨੇ ਉਸ ਦੀ ਪਰਿਵਾਰਕ ਸਹਾਇਤਾ ਲਈ ਫੰਡ ਅਰੇਂਜ ਕਰਨਾ ਸ਼ੁਰੂ ਕਰ ਦਿੱਤਾ ਤੇ ਕੁਝ ਹੀ ਘੰਟਿਆਂ ਦੇ ਵਿੱਚ ਵੀਹ ਹਜ਼ਾਰ ਡਾਲਰ ਇਕੱਠੇ ਕਰ ਲਏ। ਸ਼ੈਡੋ ਮਿਨਿਸਟਰ ਜੋਨਾ ਡੂਨਹਾਮ ਨੇ ਵੀ ਸਰਕਾਰ ਦੇ ਇਸ ਕਦਮ ਦਾ ਸਮਰਥਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਆਸਟ੍ਰੇਲੀਆ ਵਿੱਚ ਨਫ਼ਰਤ ਫੈਲਾਉਣ ਵਾਲੇ ਵਿਅਕਤੀਆਂ ਲਈ ਕੋਈ ਥਾਂ ਨਹੀਂ ਹੈ, ਜਿੱਥੋਂ ਆਏ ਹੋ ਉੱਥੇ ਹੀ ਵਾਪਸ ਚਲੇ ਜਾਓ। ਇਸ ਤੇ ਵਿਦੇਸ਼ ਮੰਤਰੀ ਪੈਨੀ ਵੋਂਗ ਨੇ ਕਿਹਾ ਹੈ ਕਿ ਨਫ਼ਰਤ ਭਰੀ ਸੋਚ ਆਸਟ੍ਰੇਲੀਆ ਦੇ ਕਦਰਾਂ ਕੀਮਤਾਂ ਦੇ ਬਿਲਕੁਲ ਉਲਟ ਹੈ। ਹਾਲਾਂਕਿ ਕੁਝ ਰਾਜਨੀਤਿਕ ਲੋਕ ਇਸ ਫੈਸਲੇ ਨੂੰ ਬੋਲਣ ਦੀ ਆਜ਼ਾਦੀ ਦੇ ਸੰਦਰਭ ਵਿੱਚ ਚੁਣੌਤੀ ਮੰਨ ਰਹੇ ਹਨ, ਪਰ ਸਰਕਾਰ ਦਾ ਕਹਿਣਾ ਹੈ ਕਿ ਗਰੂਟਰ ਦਾ ਵੀਜ਼ਾ ਮੰਤਰੀ ਪੱਧਰ ਤੇ ਰੱਦ ਹੋਣ ਕਾਰਨ ਉਸ ਦੇ ਕਾਨੂੰਨੀ ਵਿਕਲਪ ਬਹੁਤ ਸੀਮਤ ਹਨ। ਗਰੂਟਰ ਹੁਣ ਵਿਲਾਵੁੱਡ ਡਿਟੈਂਸ਼ਨ ਸੈਂਟਰ ਦੇ ਵਿੱਚ ਹੈ। ਅੰਦਾਜ਼ਾ ਹੈ ਉਹ ਜਲਦੀ ਹੀ ਆਸਟ੍ਰੇਲੀਆ ਤੋਂ ਡਿਪੋਰਟ ਕੀਤਾ ਜਾਵੇਗਾ। ਸਿਡਨੀ 'ਚ ਨਿਓ-ਨਾਜ਼ੀ ਰੈਲੀ ਵਿੱਚ ਹਾਜ਼ਰੀ ਲਗਵਾਉਣ ਵਾਲੇ ਦੱਖਣੀ ਅਫ਼ਰੀਕਨ ਨਾਗਰਿਕ ਨੂੰ ਆਸਟ੍ਰੇਲੀਆ ਸਰਕਾਰ ਨੇ ਸਵੇਰੇ-ਸਵੇਰੇ ਘਰ ਤੋਂ ਗ੍ਰਿਫਤਾਰ ਕਰ ਲਿਆ। ਹੋਮ ਅਫੇਅਰ ਮਿਨਿਸਟਰ ਟੋਨੀ ਬਰਕ ਨੇ ਕਿਹਾ ਹੈ ਕਿ ਨਫ਼ਰਤ ਫੈਲਾਉਣ ਵਾਲੀਆਂ ਗਤੀਵਿਧੀਆਂ ਲਈ ਆਸਟ੍ਰੇਲੀਆ ਦੇ ਵਿੱਚ ਕੋਈ ਥਾਂ ਨਹੀਂ ਹੈ। ਦਰਅਸਲ ਸਿਡਨੀ ਦੇ ਉਪਨਗਰ ਵਿੱਚ ਅੱਜ ਤੜਕੇ ਚਾਰ ਵਜੇ ਦੇ ਕਰੀਬ ਇਮੀਗ੍ਰੇਸ਼ਨ ਏਜੰਟਾਂ ਨੇ ਉਨਤਾਲੀ ਸਾਲਾ ਮੈਥਿਊ ਗਰੂਟਰ ਦੇ ਘਰ ਛਾਪਾ ਮਾਰਿਆ। ਦੱਖਣੀ ਅਫਰੀਕਾ ਦੇ ਇਸ ਨਾਗਰਿਕ ਨੂੰ ਉਸ ਦਾ ਵੀਜ਼ਾ ਰੱਦ ਹੋਣ ਤੋਂ ਬਾਅਦ ਹਿਰਾਸਤ ਦੇ ਵਿੱਚ ਲਿਆ ਗਿਆ ਅਤੇ ਵਿਲਾਵੁੱਡ ਡਿਟੈਂਸ਼ਨ ਸੈਂਟਰ ਦੇ ਵਿੱਚ ਭੇਜ ਦਿੱਤਾ ਗਿਆ। ਗਰੂਟਰ ਨੇ ਪਿਛਲੇ ਹਫ਼ਤੇ ਸਿਡਨੀ ਵਿੱਚ ਹੋਈ ਨਿਓ-ਨਾਜ਼ੀ ਰੈਲੀ ਵਿੱਚ ਹਿੱਸਾ ਲਿਆ ਸੀ। ਇਹ ਇੱਕ ਅਜਿਹੀ ਰੈਲੀ ਸੀ ਜਿਸ ਵਿੱਚ ਯਹੂਦੀ ਵਿਰੋਧੀ ਨਾਅਰੇ ਲੱਗੇ ਸਨ। ਆਸਟ੍ਰੇਲੀਆ ਸਰਕਾਰ ਮੰਨਦੀ ਹੈ ਕਿ ਅਜਿਹੀਆਂ ਗਤੀਵਿਧੀਆਂ ਦੇਸ਼ ਦੀ ਸਮਾਜਿਕ ਏਕਤਾ ਲਈ ਵੱਡਾ ਖਤਰਾ ਹਨ। ਹੋਮ ਅਫੇਅਰ ਮਿਨਿਸਟਰ ਟੋਨੀ ਬਰਕ ਨੇ ਕਿਹਾ ਹੈ ਕਿ ਕਿਸੇ ਨਾਜ਼ੀ ਰੈਲੀ ਵਿੱਚ ਹਾਜ਼ਰ ਹੋ ਕੇ ਤੁਸੀਂ ਸਾਫ਼ ਦੱਸ ਦਿੰਦੇ ਹੋ ਕਿ ਤੁਹਾਨੂੰ ਆਸਟ੍ਰੇਲੀਆ ਦੀ ਏਕਤਾ ਦੀ ਕੋਈ ਪਰਵਾਹ ਨਹੀਂ ਹੈ। ਅਜਿਹੇ ਵਿਅਕਤੀ ਇੱਥੇ ਰਹਿਣ ਦੇ ਹੱਕਦਾਰ ਹੀ ਨਹੀਂ ਹਨ। ਸੋਸ਼ਲ ਮੀਡੀਆ ਤੇ ਉਸਦੇ ਸੰਗਠਨ ਵਾਈਟ ਆਸਟ੍ਰੇਲੀਆ ਨੇ ਦਾਅਵਾ ਕੀਤਾ ਹੈ ਕਿ ਗਰੂਟਰ ਡਿਪੋਰਟੇਸ਼ਨ ਦੇ ਵਿਰੁੱਧ ਹਰ ਕਾਨੂੰਨੀ ਰਾਹ ਅਪਣਾਏਗਾ। ਗਰੁੱਪ ਨੇ ਉਸ ਦੀ ਪਰਿਵਾਰਕ ਸਹਾਇਤਾ ਲਈ ਫੰਡ ਅਰੇਂਜ ਕਰਨਾ ਸ਼ੁਰੂ ਕਰ ਦਿੱਤਾ ਤੇ ਕੁਝ ਹੀ ਘੰਟਿਆਂ ਦੇ ਵਿੱਚ ਵੀਹ ਹਜ਼ਾਰ ਡਾਲਰ ਇਕੱਠੇ ਕਰ ਲਏ।
ਸ਼ੈਡੋ ਮਿਨਿਸਟਰ ਜੋਨਾ ਡੂਨਹਾਮ ਨੇ ਵੀ ਸਰਕਾਰ ਦੇ ਇਸ ਕਦਮ ਦਾ ਸਮਰਥਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਆਸਟ੍ਰੇਲੀਆ ਵਿੱਚ ਨਫ਼ਰਤ ਫੈਲਾਉਣ ਵਾਲੇ ਵਿਅਕਤੀਆਂ ਲਈ ਕੋਈ ਥਾਂ ਨਹੀਂ ਹੈ, ਜਿੱਥੋਂ ਆਏ ਹੋ ਉੱਥੇ ਹੀ ਵਾਪਸ ਚਲੇ ਜਾਓ। ਇਸ ਤੇ ਵਿਦੇਸ਼ ਮੰਤਰੀ ਪੈਨੀ ਵੋਂਗ ਨੇ ਕਿਹਾ ਹੈ ਕਿ ਨਫ਼ਰਤ ਭਰੀ ਸੋਚ ਆਸਟ੍ਰੇਲੀਆ ਦੇ ਕਦਰਾਂ ਕੀਮਤਾਂ ਦੇ ਬਿਲਕੁਲ ਉਲਟ ਹੈ। ਹਾਲਾਂਕਿ ਕੁਝ ਰਾਜਨੀਤਿਕ ਲੋਕ ਇਸ ਫੈਸਲੇ ਨੂੰ ਬੋਲਣ ਦੀ ਆਜ਼ਾਦੀ ਦੇ ਸੰਦਰਭ ਵਿੱਚ ਚੁਣੌਤੀ ਮੰਨ ਰਹੇ ਹਨ, ਪਰ ਸਰਕਾਰ ਦਾ ਕਹਿਣਾ ਹੈ ਕਿ ਗਰੂਟਰ ਦਾ ਵੀਜ਼ਾ ਮੰਤਰੀ ਪੱਧਰ ਤੇ ਰੱਦ ਹੋਣ ਕਾਰਨ ਉਸ ਦੇ ਕਾਨੂੰਨੀ ਵਿਕਲਪ ਬਹੁਤ ਸੀਮਤ ਹਨ। ਗਰੂਟਰ ਹੁਣ ਵਿਲਾਵੁੱਡ ਡਿਟੈਂਸ਼ਨ ਸੈਂਟਰ ਦੇ ਵਿੱਚ ਹੈ। ਅੰਦਾਜ਼ਾ ਹੈ ਉਹ ਜਲਦੀ ਹੀ ਆਸਟ੍ਰੇਲੀਆ ਤੋਂ ਡਿਪੋਰਟ ਕੀਤਾ ਜਾਵੇਗਾ। ਸਿਡਨੀ 'ਚ ਨਿਓ-ਨਾਜ਼ੀ ਰੈਲੀ ਵਿੱਚ ਹਾਜ਼ਰੀ ਲਗਵਾਉਣ ਵਾਲੇ ਦੱਖਣੀ ਅਫ਼ਰੀਕਨ ਨਾਗਰਿਕ ਨੂੰ ਆਸਟ੍ਰੇਲੀਆ ਸਰਕਾਰ ਨੇ ਸਵੇਰੇ-ਸਵੇਰੇ ਘਰ ਤੋਂ ਗ੍ਰਿਫਤਾਰ ਕਰ ਲਿਆ। ਹੋਮ ਅਫੇਅਰ ਮਿਨਿਸਟਰ ਟੋਨੀ ਬਰਕ ਨੇ ਕਿਹਾ ਹੈ ਕਿ ਨਫ਼ਰਤ ਫੈਲਾਉਣ ਵਾਲੀਆਂ ਗਤੀਵਿਧੀਆਂ ਲਈ ਆਸਟ੍ਰੇਲੀਆ ਦੇ ਵਿੱਚ ਕੋਈ ਥਾਂ ਨਹੀਂ ਹੈ। ਦਰਅਸਲ ਸਿਡਨੀ ਦੇ ਉਪਨਗਰ ਵਿੱਚ ਅੱਜ ਤੜਕੇ ਚਾਰ ਵਜੇ ਦੇ ਕਰੀਬ ਇਮੀਗ੍ਰੇਸ਼ਨ ਏਜੰਟਾਂ ਨੇ ਉਨਤਾਲੀ ਸਾਲਾ ਮੈਥਿਊ ਗਰੂਟਰ ਦੇ ਘਰ ਛਾਪਾ ਮਾਰਿਆ। ਦੱਖਣੀ ਅਫਰੀਕਾ ਦੇ ਇਸ ਨਾਗਰਿਕ ਨੂੰ ਉਸ ਦਾ ਵੀਜ਼ਾ ਰੱਦ ਹੋਣ ਤੋਂ ਬਾਅਦ ਹਿਰਾਸਤ ਦੇ ਵਿੱਚ ਲਿਆ ਗਿਆ ਅਤੇ ਵਿਲਾਵੁੱਡ ਡਿਟੈਂਸ਼ਨ ਸੈਂਟਰ ਦੇ ਵਿੱਚ ਭੇਜ ਦਿੱਤਾ ਗਿਆ। ਗਰੂਟਰ ਨੇ ਪਿਛਲੇ ਹਫ਼ਤੇ ਸਿਡਨੀ ਵਿੱਚ ਹੋਈ ਨਿਓ-ਨਾਜ਼ੀ ਰੈਲੀ ਵਿੱਚ ਹਿੱਸਾ ਲਿਆ ਸੀ। ਇਹ ਇੱਕ ਅਜਿਹੀ ਰੈਲੀ ਸੀ ਜਿਸ ਵਿੱਚ ਯਹੂਦੀ ਵਿਰੋਧੀ ਨਾਅਰੇ ਲੱਗੇ ਸਨ। ਆਸਟ੍ਰੇਲੀਆ ਸਰਕਾਰ ਮੰਨਦੀ ਹੈ ਕਿ ਅਜਿਹੀਆਂ ਗਤੀਵਿਧੀਆਂ ਦੇਸ਼ ਦੀ ਸਮਾਜਿਕ ਏਕਤਾ ਲਈ ਵੱਡਾ ਖਤਰਾ ਹਨ। Home affair minister Tony Burke ਨੇ ਕਿਹਾ ਹੈ ਕਿ ਕਿਸੇ ਨਾਜ਼ੀ ਰੈਲੀ ਵਿੱਚ ਹਾਜ਼ਰ ਹੋ ਕੇ ਤੁਸੀਂ ਸਾਫ਼ ਦੱਸ ਦਿੰਦੇ ਹੋ ਕਿ ਤੁਹਾਨੂੰ ਆਸਟ੍ਰੇਲੀਆ ਦੀ ਏਕਤਾ ਦੀ ਕੋਈ ਪਰਵਾਹ ਨਹੀਂ ਹੈ। ਅਜਿਹੇ ਵਿਅਕਤੀ ਇੱਥੇ ਰਹਿਣ ਦੇ ਹੱਕਦਾਰ ਹੀ ਨਹੀਂ ਹਨ। ਸੋਸ਼ਲ ਮੀਡੀਆ ਤੇ ਉਸਦੇ ਸੰਗਠਨ ਵਾਈਟ ਆਸਟ੍ਰੇਲੀਆ ਨੇ ਦਾਅਵਾ ਕੀਤਾ ਹੈ ਕਿ ਗਰੂਟਰ ਡਿਪੋਰਟੇਸ਼ਨ ਦੇ ਵਿਰੁੱਧ ਹਰ ਕਾਨੂੰਨੀ ਰਾਹ ਅਪਣਾਏਗਾ। ਗਰੁੱਪ ਨੇ ਉਸ ਦੀ ਪਰਿਵਾਰਕ ਸਹਾਇਤਾ ਲਈ ਫੰਡ ਅਰੇਂਜ ਕਰਨਾ ਸ਼ੁਰੂ ਕਰ ਦਿੱਤਾ ਤੇ ਕੁਝ ਹੀ ਘੰਟਿਆਂ ਦੇ ਵਿੱਚ ਵੀਹ ਹਜ਼ਾਰ ਡਾਲਰ ਇਕੱਠੇ ਕਰ ਲਏ। ਸ਼ੈਡੋ ਮਿਨਿਸਟਰ ਜੋਨਾ ਡੂਨਹਾਮ ਨੇ ਵੀ ਸਰਕਾਰ ਦੇ ਇਸ ਕਦਮ ਦਾ ਸਮਰਥਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਆਸਟ੍ਰੇਲੀਆ ਵਿੱਚ ਨਫ਼ਰਤ ਫੈਲਾਉਣ ਵਾਲੇ ਵਿਅਕਤੀਆਂ ਲਈ ਕੋਈ ਥਾਂ ਨਹੀਂ ਹੈ, ਜਿੱਥੋਂ ਆਏ ਹੋ ਉੱਥੇ ਹੀ ਵਾਪਸ ਚਲੇ ਜਾਓ। ਇਸ ਤੇ ਵਿਦੇਸ਼ ਮੰਤਰੀ ਪੈਨੀ ਵੋਂਗ ਨੇ ਕਿਹਾ ਹੈ ਕਿ ਨਫ਼ਰਤ ਭਰੀ ਸੋਚ ਆਸਟ੍ਰੇਲੀਆ ਦੇ ਕਦਰਾਂ ਕੀਮਤਾਂ ਦੇ ਬਿਲਕੁਲ ਉਲਟ ਹੈ। ਹਾਲਾਂਕਿ ਕੁਝ ਰਾਜਨੀਤਿਕ ਲੋਕ ਇਸ ਫੈਸਲੇ ਨੂੰ ਬੋਲਣ ਦੀ ਆਜ਼ਾਦੀ ਦੇ ਸੰਦਰਭ ਵਿੱਚ ਚੁਣੌਤੀ ਮੰਨ ਰਹੇ ਹਨ, ਪਰ ਸਰਕਾਰ ਦਾ ਕਹਿਣਾ ਹੈ ਕਿ ਗਰੂਟਰ ਦਾ ਵੀਜ਼ਾ ਮੰਤਰੀ ਪੱਧਰ ਤੇ ਰੱਦ ਹੋਣ ਕਾਰਨ ਉਸ ਦੇ ਕਾਨੂੰਨੀ ਵਿਕਲਪ ਬਹੁਤ ਸੀਮਤ ਹਨ। ਗਰੂਟਰ ਹੁਣ ਵਿਲਾਵੁੱਡ ਡਿਟੈਂਸ਼ਨ ਸੈਂਟਰ ਦੇ ਵਿੱਚ ਹੈ। ਅੰਦਾਜ਼ਾ ਹੈ ਉਹ ਜਲਦੀ ਹੀ ਆਸਟ੍ਰੇਲੀਆ ਤੋਂ ਡਿਪੋਰਟ ਕੀਤਾ ਜਾਵੇਗਾ। ਸਿਡਨੀ 'ਚ ਨਿਓ-ਨਾਜ਼ੀ ਰੈਲੀ ਵਿੱਚ ਹਾਜ਼ਰੀ ਲਗਵਾਉਣ ਵਾਲੇ ਦੱਖਣੀ ਅਫ਼ਰੀਕਨ ਨਾਗਰਿਕ ਨੂੰ ਆਸਟ੍ਰੇਲੀਆ ਸਰਕਾਰ ਨੇ ਸਵੇਰੇ-ਸਵੇਰੇ ਘਰ ਤੋਂ ਗ੍ਰਿਫਤਾਰ ਕਰ ਲਿਆ। ਹੋਮ ਅਫੇਅਰ ਮਿਨਿਸਟਰ ਟੋਨੀ ਬਰਕ ਨੇ ਕਿਹਾ ਹੈ ਕਿ ਨਫ਼ਰਤ ਫੈਲਾਉਣ ਵਾਲੀਆਂ ਗਤੀਵਿਧੀਆਂ ਲਈ ਆਸਟ੍ਰੇਲੀਆ ਦੇ ਵਿੱਚ ਕੋਈ ਥਾਂ ਨਹੀਂ ਹੈ। ਦਰਅਸਲ ਸਿਡਨੀ ਦੇ ਉਪਨਗਰ ਵਿੱਚ ਅੱਜ ਤੜਕੇ ਚਾਰ ਵਜੇ ਦੇ ਕਰੀਬ ਇਮੀਗ੍ਰੇਸ਼ਨ ਏਜੰਟਾਂ ਨੇ ਉਨਤਾਲੀ ਸਾਲਾ ਮੈਥਿਊ ਗਰੂਟਰ ਦੇ ਘਰ ਛਾਪਾ ਮਾਰਿਆ। ਦੱਖਣੀ ਅਫਰੀਕਾ ਦੇ ਇਸ ਨਾਗਰਿਕ ਨੂੰ ਉਸ ਦਾ ਵੀਜ਼ਾ ਰੱਦ ਹੋਣ ਤੋਂ ਬਾਅਦ ਹਿਰਾਸਤ ਦੇ ਵਿੱਚ ਲਿਆ ਗਿਆ ਅਤੇ ਵਿਲਾਵੁੱਡ ਡਿਟੈਂਸ਼ਨ ਸੈਂਟਰ ਦੇ ਵਿੱਚ ਭੇਜ ਦਿੱਤਾ ਗਿਆ। ਗਰੂਟਰ ਨੇ ਪਿਛਲੇ ਹਫ਼ਤੇ ਸਿਡਨੀ ਵਿੱਚ ਹੋਈ ਨਿਓ-ਨਾਜ਼ੀ ਰੈਲੀ ਵਿੱਚ ਹਿੱਸਾ ਲਿਆ ਸੀ। ਇਹ ਇੱਕ ਅਜਿਹੀ ਰੈਲੀ ਸੀ ਜਿਸ ਵਿੱਚ ਯਹੂਦੀ ਵਿਰੋਧੀ ਨਾਅਰੇ ਲੱਗੇ ਸਨ। ਆਸਟ੍ਰੇਲੀਆ ਸਰਕਾਰ ਮੰਨਦੀ ਹੈ ਕਿ ਅਜਿਹੀਆਂ ਗਤੀਵਿਧੀਆਂ ਦੇਸ਼ ਦੀ ਸਮਾਜਿਕ ਏਕਤਾ ਲਈ ਵੱਡਾ ਖਤਰਾ ਹਨ। Home affair minister Tony Burke ਨੇ ਕਿਹਾ ਹੈ ਕਿ ਕਿਸੇ ਨਾਜ਼ੀ ਰੈਲੀ ਵਿੱਚ ਹਾਜ਼ਰ ਹੋ ਕੇ ਤੁਸੀਂ ਸਾਫ਼ ਦੱਸ ਦਿੰਦੇ ਹੋ ਕਿ ਤੁਹਾਨੂੰ ਆਸਟ੍ਰੇਲੀਆ ਦੀ ਏਕਤਾ ਦੀ ਕੋਈ ਪਰਵਾਹ ਨਹੀਂ ਹੈ। ਅਜਿਹੇ ਵਿਅਕਤੀ ਇੱਥੇ ਰਹਿਣ ਦੇ ਹੱਕਦਾਰ ਹੀ ਨਹੀਂ ਹਨ। ਸੋਸ਼ਲ ਮੀਡੀਆ ਤੇ ਉਸਦੇ ਸੰਗਠਨ ਵਾਈਟ ਆਸਟ੍ਰੇਲੀਆ ਨੇ ਦਾਅਵਾ ਕੀਤਾ ਹੈ ਕਿ ਗਰੂਟਰ ਡਿਪੋਰਟੇਸ਼ਨ ਦੇ ਵਿਰੁੱਧ ਹਰ ਕਾਨੂੰਨੀ ਰਾਹ ਅਪਣਾਏਗਾ। ਗਰੁੱਪ ਨੇ ਉਸ ਦੀ ਪਰਿਵਾਰਕ ਸਹਾਇਤਾ ਲਈ ਫੰਡ ਅਰੇਂਜ ਕਰਨਾ ਸ਼ੁਰੂ ਕਰ ਦਿੱਤਾ ਤੇ ਕੁਝ ਹੀ ਘੰਟਿਆਂ ਦੇ ਵਿੱਚ ਵੀਹ ਹਜ਼ਾਰ ਡਾਲਰ ਇਕੱਠੇ ਕਰ ਲਏ। ਸ਼ੈਡੋ ਮਿਨਿਸਟਰ ਜੋਨਾ ਡੂਨਹਾਮ ਨੇ ਵੀ ਸਰਕਾਰ ਦੇ ਇਸ ਕਦਮ ਦਾ ਸਮਰਥਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਆਸਟ੍ਰੇਲੀਆ ਵਿੱਚ ਨਫ਼ਰਤ ਫੈਲਾਉਣ ਵਾਲੇ ਵਿਅਕਤੀਆਂ ਲਈ ਕੋਈ ਥਾਂ ਨਹੀਂ ਹੈ। ਜਿੱਥੋਂ ਆਏ ਹੋ, ਉੱਥੇ ਹੀ ਵਾਪਸ ਚਲੇ ਜਾਓ। ਇਸ ਤੇ ਵਿਦੇਸ਼ ਮੰਤਰੀ ਪੈਨੀ ਵੋਂਗ ਨੇ ਕਿਹਾ ਹੈ ਕਿ ਨਫ਼ਰਤ ਭਰੀ ਸੋਚ ਆਸਟ੍ਰੇਲੀਆ ਦੇ ਕਦਰਾਂ ਕੀਮਤਾਂ ਦੇ ਬਿਲਕੁਲ ਉਲਟ ਹੈ। ਹਾਲਾਂਕਿ ਕੁਝ ਰਾਜਨੀਤਿਕ ਲੋਕ ਇਸ ਫੈਸਲੇ ਨੂੰ ਬੋਲਣ ਦੀ ਆਜ਼ਾਦੀ ਦੇ ਸੰਦਰਭ ਵਿੱਚ ਚੁਣੌਤੀ ਮੰਨ ਰਹੇ ਹਨ, ਪਰ ਸਰਕਾਰ ਦਾ ਕਹਿਣਾ ਹੈ ਕਿ ਗਰੂਟਰ ਦਾ ਵੀਜ਼ਾ ਮੰਤਰੀ ਪੱਧਰ ਤੇ ਰੱਦ ਹੋਣ ਕਾਰਨ ਉਸ ਦੇ ਕਾਨੂੰਨੀ ਵਿਕਲਪ ਬਹੁਤ ਸੀਮਤ ਹਨ। ਗਰੂਟਰ ਹੁਣ ਵਿਲਾਵੁੱਡ ਡਿਟੈਂਸ਼ਨ ਸੈਂਟਰ ਦੇ ਵਿੱਚ ਹੈ। ਅੰਦਾਜ਼ਾ ਹੈ ਉਹ ਜਲਦੀ ਹੀ ਆਸਟ੍ਰੇਲੀਆ ਤੋਂ ਡਿਪੋਰਟ ਕੀਤਾ ਜਾਵੇਗਾ। ਸਿਡਨੀ 'ਚ ਨਿਓ-ਨਾਜ਼ੀ ਰੈਲੀ ਵਿੱਚ ਹਾਜ਼ਰੀ ਲਗਵਾਉਣ ਵਾਲੇ ਦੱਖਣੀ ਅਫਰੀਕਨ ਨਾਗਰਿਕ ਨੂੰ ਆਸਟ੍ਰੇਲੀਆ ਸਰਕਾਰ ਨੇ ਸਵੇਰੇ-ਸਵੇਰੇ ਘਰ ਤੋਂ ਗ੍ਰਿਫਤਾਰ ਕਰ ਲਿਆ। Home affair minister Tony Burke ਨੇ ਕਿਹਾ ਹੈ ਕਿ ਨਫ਼ਰਤ ਫੈਲਾਉਣ ਵਾਲੀਆਂ ਗਤੀਵਿਧੀਆਂ ਲਈ ਆਸਟ੍ਰੇਲੀਆ ਦੇ ਵਿੱਚ ਕੋਈ ਥਾਂ ਨਹੀਂ ਹੈ। ਦਰਅਸਲ ਸਿਡਨੀ ਦੇ ਉਪਨਗਰ ਵਿੱਚ ਅੱਜ ਤੜਕੇ ਚਾਰ ਵਜੇ ਦੇ ਕਰੀਬ ਇਮੀਗ੍ਰੇਸ਼ਨ ਏਜੰਟਾਂ ਨੇ ਉਨਤਾਲੀ ਸਾਲਾ ਮੈਥਿਊ ਗਰੂਟਰ ਦੇ ਘਰ ਛਾਪਾ ਮਾਰਿਆ। ਦੱਖਣੀ ਅਫਰੀਕਾ ਦੇ ਇਸ ਨਾਗਰਿਕ ਨੂੰ ਉਸ ਦਾ ਵੀਜ਼ਾ ਰੱਦ ਹੋਣ ਤੋਂ ਬਾਅਦ ਹਿਰਾਸਤ ਦੇ ਵਿੱਚ ਲਿਆ ਗਿਆ ਅਤੇ ਵਿਲਾਵੁੱਡ ਡਿਟੈਂਸ਼ਨ ਸੈਂਟਰ ਦੇ ਵਿੱਚ ਭੇਜ ਦਿੱਤਾ ਗਿਆ। ਗਰੂਟਰ ਨੇ ਪਿਛਲੇ ਹਫ਼ਤੇ ਸਿਡਨੀ ਵਿੱਚ ਹੋਈ ਨਿਓ-ਨਾਜ਼ੀ ਰੈਲੀ ਵਿੱਚ ਹਿੱਸਾ ਲਿਆ ਸੀ। ਇਹ ਇੱਕ ਅਜਿਹੀ ਰੈਲੀ ਸੀ ਜਿਸ ਵਿੱਚ ਯਹੂਦੀ ਵਿਰੋਧੀ ਨਾਅਰੇ ਲੱਗੇ ਸਨ। ਆਸਟ੍ਰੇਲੀਆ ਸਰਕਾਰ ਮੰਨਦੀ ਹੈ ਕਿ ਅਜਿਹੀਆਂ ਗਤੀਵਿਧੀਆਂ ਦੇਸ਼ ਦੀ ਸਮਾਜਿਕ ਏਕਤਾ ਲਈ ਵੱਡਾ ਖਤਰਾ ਹਨ। Home affair minister Tony Burke ਨੇ ਕਿਹਾ ਹੈ ਕਿ ਕਿਸੇ ਨਾਜ਼ੀ ਰੈਲੀ ਵਿੱਚ ਹਾਜ਼ਰ ਹੋ ਕੇ ਤੁਸੀਂ ਸਾਫ਼ ਦੱਸ ਦਿੰਦੇ ਹੋ ਕਿ ਤੁਹਾਨੂੰ ਆਸਟ੍ਰੇਲੀਆ ਦੀ ਏਕਤਾ ਦੀ ਕੋਈ ਪਰਵਾਹ ਨਹੀਂ ਹੈ। ਅਜਿਹੇ ਵਿਅਕਤੀ ਇੱਥੇ ਰਹਿਣ ਦੇ ਹੱਕਦਾਰ ਹੀ ਨਹੀਂ ਹਨ। ਸੋਸ਼ਲ ਮੀਡੀਆ ਤੇ ਉਸਦੇ ਸੰਗਠਨ ਵਾਈਟ ਆਸਟ੍ਰੇਲੀਆ ਨੇ ਦਾਅਵਾ ਕੀਤਾ ਹੈ ਕਿ ਗਰੂਟਰ ਡਿਪੋਰਟੇਸ਼ਨ ਦੇ ਵਿਰੁੱਧ ਹਰ ਕਾਨੂੰਨੀ ਰਾਹ ਅਪਣਾਏਗਾ। ਗਰੁੱਪ ਨੇ ਉਸ ਦੀ ਪਰਿਵਾਰਕ ਸਹਾਇਤਾ ਲਈ ਫੰਡ ਅਰੇਂਜ ਕਰਨਾ ਸ਼ੁਰੂ ਕਰ ਦਿੱਤਾ ਤੇ ਕੁਝ ਹੀ ਘੰਟਿਆਂ ਦੇ ਵਿੱਚ ਵੀਹ ਹਜ਼ਾਰ ਡਾਲਰ ਇਕੱਠੇ ਕਰ ਲਏ। ਸ਼ੈਡੋ ਮਿਨਿਸਟਰ ਜੋਨਾ ਡੂਨਹਾਮ ਨੇ ਵੀ ਸਰਕਾਰ ਦੇ ਇਸ ਕਦਮ ਦਾ ਸਮਰਥਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਆਸਟ੍ਰੇਲੀਆ ਵਿੱਚ ਨਫ਼ਰਤ ਫੈਲਾਉਣ ਵਾਲੇ ਵਿਅਕਤੀਆਂ ਲਈ ਕੋਈ ਥਾਂ ਨਹੀਂ ਹੈ। ਜਿੱਥੋਂ ਆਏ ਹੋ, ਉੱਥੇ ਹੀ ਵਾਪਸ ਚਲੇ ਜਾਓ। ਇਸ ਤੇ ਵਿਦੇਸ਼ ਮੰਤਰੀ ਪੈਨੀ ਵੋਂਗ ਨੇ ਕਿਹਾ ਹੈ ਕਿ ਨਫ਼ਰਤ ਭਰੀ ਸੋਚ ਆਸਟ੍ਰੇਲੀਆ ਦੇ ਕਦਰਾਂ ਕੀਮਤਾਂ ਦੇ ਬਿਲਕੁਲ ਉਲਟ ਹੈ। ਹਾਲਾਂਕਿ ਕੁਝ ਰਾਜਨੀਤਿਕ ਲੋਕ ਇਸ ਫੈਸਲੇ ਨੂੰ ਬੋਲਣ ਦੀ ਆਜ਼ਾਦੀ ਦੇ ਸੰਦਰਭ ਵਿੱਚ ਚੁਣੌਤੀ ਮੰਨ ਰਹੇ ਹਨ, ਪਰ ਸਰਕਾਰ ਦਾ ਕਹਿਣਾ ਹੈ ਕਿ ਗਰੂਟਰ ਦਾ ਵੀਜ਼ਾ ਮੰਤਰੀ ਪੱਧਰ ਤੇ ਰੱਦ ਹੋਣ ਕਾਰਨ ਉਸ ਦੇ ਕਾਨੂੰਨੀ ਵਿਕਲਪ ਬਹੁਤ ਸੀਮਤ ਹਨ। ਗਰੂਟਰ ਹੁਣ ਵਿਲਾਵੁੱਡ ਡਿਟੈਂਸ਼ਨ ਸੈਂਟਰ ਦੇ ਵਿੱਚ ਹੈ। ਅੰਦਾਜ਼ਾ ਹੈ ਉਹ ਜਲਦੀ ਹੀ ਆਸਟ੍ਰੇਲੀਆ ਤੋਂ ਡਿਪੋਰਟ ਕੀਤਾ ਜਾਵੇਗਾ। ਸਿਡਨੀ 'ਚ ਨਿਓ-ਨਾਜ਼ੀ ਰੈਲੀ ਵਿੱਚ ਹਾਜ਼ਰੀ ਲਗਵਾਉਣ ਵਾਲੇ ਦੱਖਣੀ ਅਫ਼ਰੀਕਨ ਨਾਗਰਿਕ ਨੂੰ ਆਸਟ੍ਰੇਲੀਆ ਸਰਕਾਰ ਨੇ ਸਵੇਰੇ-ਸਵੇਰੇ ਘਰ ਤੋਂ ਗ੍ਰਿਫਤਾਰ ਕਰ ਲਿਆ। ਹੋਮ ਅਫੇਅਰ ਮਿਨਿਸਟਰ ਟੋਨੀ ਬਰਕ ਨੇ ਕਿਹਾ ਹੈ ਕਿ ਨਫ਼ਰਤ ਫੈਲਾਉਣ ਵਾਲੀਆਂ ਗਤੀਵਿਧੀਆਂ ਲਈ ਆਸਟ੍ਰੇਲੀਆ ਦੇ ਵਿੱਚ ਕੋਈ ਥਾਂ ਨਹੀਂ ਹੈ। ਦਰਅਸਲ ਸਿਡਨੀ ਦੇ ਉਪਨਗਰ ਵਿੱਚ ਅੱਜ ਤੜਕੇ ਚਾਰ ਵਜੇ ਦੇ ਕਰੀਬ ਇਮੀਗ੍ਰੇਸ਼ਨ ਏਜੰਟਾਂ ਨੇ ਉਨਤਾਲੀ ਸਾਲਾ ਮੈਥਿਊ ਗਰੂਟਰ ਦੇ ਘਰ ਛਾਪਾ ਮਾਰਿਆ। ਦੱਖਣੀ ਅਫਰੀਕਾ ਦੇ ਇਸ ਨਾਗਰਿਕ ਨੂੰ ਉਸ ਦਾ ਵੀਜ਼ਾ ਰੱਦ ਹੋਣ ਤੋਂ ਬਾਅਦ ਹਿਰਾਸਤ ਦੇ ਵਿੱਚ ਲਿਆ ਗਿਆ ਅਤੇ ਵਿਲਾਵੁੱਡ ਡਿਟੈਂਸ਼ਨ ਸੈਂਟਰ ਦੇ ਵਿੱਚ ਭੇਜ ਦਿੱਤਾ ਗਿਆ। ਗਰੂਟਰ ਨੇ ਪਿਛਲੇ ਹਫ਼ਤੇ ਸਿਡਨੀ ਵਿੱਚ ਹੋਈ ਨਿਓ-ਨਾਜ਼ੀ ਰੈਲੀ ਵਿੱਚ ਹਿੱਸਾ ਲਿਆ ਸੀ। ਇਹ ਇੱਕ ਅਜਿਹੀ ਰੈਲੀ ਸੀ ਜਿਸ ਵਿੱਚ ਯਹੂਦੀ ਵਿਰੋਧੀ ਨਾਅਰੇ ਲੱਗੇ ਸਨ। ਆਸਟ੍ਰੇਲੀਆ ਸਰਕਾਰ ਮੰਨਦੀ ਹੈ ਕਿ ਅਜਿਹੀਆਂ ਗਤੀਵਿਧੀਆਂ ਦੇਸ਼ ਦੀ ਸਮਾਜਿਕ ਏਕਤਾ ਲਈ ਵੱਡਾ ਖਤਰਾ ਹਨ। Home affair minister Tony Burke ਨੇ ਕਿਹਾ ਹੈ ਕਿ ਕਿਸੇ ਨਾਜ਼ੀ ਰੈਲੀ ਵਿੱਚ ਹਾਜ਼ਰ ਹੋ ਕੇ ਤੁਸੀਂ ਸਾਫ਼ ਦੱਸ ਦਿੰਦੇ ਹੋ ਕਿ ਤੁਹਾਨੂੰ ਆਸਟ੍ਰੇਲੀਆ ਦੀ ਏਕਤਾ ਦੀ ਕੋਈ ਪਰਵਾਹ ਨਹੀਂ ਹੈ। ਅਜਿਹੇ ਵਿਅਕਤੀ ਇੱਥੇ ਰਹਿਣ ਦੇ ਹੱਕਦਾਰ ਹੀ ਨਹੀਂ ਹਨ। ਸੋਸ਼ਲ ਮੀਡੀਆ ਤੇ ਉਸਦੇ ਸੰਗਠਨ ਵਾਈਟ ਆਸਟ੍ਰੇਲੀਆ ਨੇ ਦਾਅਵਾ ਕੀਤਾ ਹੈ ਕਿ ਗਰੂਟਰ ਡਿਪੋਰਟੇਸ਼ਨ ਦੇ ਵਿਰੁੱਧ ਹਰ ਕਾਨੂੰਨੀ ਰਾਹ ਅਪਣਾਏਗਾ। ਗਰੁੱਪ ਨੇ ਉਸ ਦੀ ਪਰਿਵਾਰਕ ਸਹਾਇਤਾ ਲਈ ਫੰਡ ਅਰੇਂਜ ਕਰਨਾ ਸ਼ੁਰੂ ਕਰ ਦਿੱਤਾ ਤੇ ਕੁਝ ਹੀ ਘੰਟਿਆਂ ਦੇ ਵਿੱਚ ਵੀਹ ਹਜ਼ਾਰ ਡਾਲਰ ਇਕੱਠੇ ਕਰ ਲਏ। ਸ਼ੈਡੋ ਮਿਨਿਸਟਰ ਜੋਨਾ ਡੂਨਹਾਮ ਨੇ ਵੀ ਸਰਕਾਰ ਦੇ ਇਸ ਕਦਮ ਦਾ ਸਮਰਥਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਆਸਟ੍ਰੇਲੀਆ ਵਿੱਚ ਨਫ਼ਰਤ ਫੈਲਾਉਣ ਵਾਲੇ ਵਿਅਕਤੀਆਂ ਲਈ ਕੋਈ ਥਾਂ ਨਹੀਂ ਹੈ, ਜਿੱਥੋਂ ਆਏ ਹੋ ਉੱਥੇ ਹੀ ਵਾਪਸ ਚਲੇ ਜਾਓ। ਇਸ ਤੇ ਵਿਦੇਸ਼ ਮੰਤਰੀ ਪੈਨੀ ਵੋਂਗ ਨੇ ਕਿਹਾ ਹੈ ਕਿ ਨਫ਼ਰਤ ਭਰੀ ਸੋਚ ਆਸਟ੍ਰੇਲੀਆ ਦੇ ਕਦਰਾਂ ਕੀਮਤਾਂ ਦੇ ਬਿਲਕੁਲ ਉਲਟ ਹੈ। ਹਾਲਾਂਕਿ ਕੁਝ ਰਾਜਨੀਤਿਕ ਲੋਕ ਇਸ ਫੈਸਲੇ ਨੂੰ ਬੋਲਣ ਦੀ ਆਜ਼ਾਦੀ ਦੇ ਸੰਦਰਭ ਵਿੱਚ ਚੁਣੌਤੀ ਮੰਨ ਰਹੇ ਹਨ, ਪਰ ਸਰਕਾਰ ਦਾ ਕਹਿਣਾ ਹੈ ਕਿ ਗਰੂਟਰ ਦਾ ਵੀਜ਼ਾ ਮੰਤਰੀ ਪੱਧਰ ਤੇ ਰੱਦ ਹੋਣ ਕਾਰਨ ਉਸ ਦੇ ਕਾਨੂੰਨੀ ਵਿਕਲਪ ਬਹੁਤ ਸੀਮਤ ਹਨ। ਗਰੂਟਰ ਹੁਣ ਵਿਲਾਵੁੱਡ ਡਿਟੈਂਸ਼ਨ ਸੈਂਟਰ ਦੇ ਵਿੱਚ ਹੈ। ਅੰਦਾਜ਼ਾ ਹੈ ਉਹ ਜਲਦੀ ਹੀ ਆਸਟ੍ਰੇਲੀਆ ਤੋਂ ਡਿਪੋਰਟ ਕੀਤਾ ਜਾਵੇਗਾ। ਸਿਡਨੀ 'ਚ ਨਿਓ-ਨਾਜ਼ੀ ਰੈਲੀ ਵਿੱਚ ਹਾਜ਼ਰੀ ਲਗਵਾਉਣ ਵਾਲੇ ਦੱਖਣੀ ਅਫ਼ਰੀਕਨ ਨਾਗਰਿਕ ਨੂੰ ਆਸਟ੍ਰੇਲੀਆ ਸਰਕਾਰ ਨੇ ਸਵੇਰੇ-ਸਵੇਰੇ ਘਰ ਤੋਂ ਗ੍ਰਿਫਤਾਰ ਕਰ ਲਿਆ। ਹੋਮ ਅਫੇਅਰ ਮਿਨਿਸਟਰ ਟੋਨੀ ਬਰਕ ਨੇ ਕਿਹਾ ਹੈ ਕਿ ਨਫ਼ਰਤ ਫੈਲਾਉਣ ਵਾਲੀਆਂ ਗਤੀਵਿਧੀਆਂ ਲਈ ਆਸਟ੍ਰੇਲੀਆ ਦੇ ਵਿੱਚ ਕੋਈ ਥਾਂ ਨਹੀਂ ਹੈ। ਦਰਅਸਲ ਸਿਡਨੀ ਦੇ ਉਪਨਗਰ ਵਿੱਚ ਅੱਜ ਤੜਕੇ ਚਾਰ ਵਜੇ ਦੇ ਕਰੀਬ ਇਮੀਗ੍ਰੇਸ਼ਨ ਏਜੰਟਾਂ ਨੇ ਉਨਤਾਲੀ ਸਾਲਾ ਮੈਥਿਊ ਗਰੂਟਰ ਦੇ ਘਰ ਛਾਪਾ ਮਾਰਿਆ। ਦੱਖਣੀ ਅਫਰੀਕਾ ਦੇ ਇਸ ਨਾਗਰਿਕ ਨੂੰ ਉਸ ਦਾ ਵੀਜ਼ਾ ਰੱਦ ਹੋਣ ਤੋਂ ਬਾਅਦ ਹਿਰਾਸਤ ਦੇ ਵਿੱਚ ਲਿਆ ਗਿਆ ਅਤੇ ਵਿਲਾਵੁੱਡ ਡਿਟੈਂਸ਼ਨ ਸੈਂਟਰ ਦੇ ਵਿੱਚ ਭੇਜ ਦਿੱਤਾ ਗਿਆ। ਗਰੂਟਰ ਨੇ ਪਿਛਲੇ ਹਫ਼ਤੇ ਸਿਡਨੀ ਵਿੱਚ ਹੋਈ ਨਿਓ-ਨਾਜ਼ੀ ਰੈਲੀ ਵਿੱਚ ਹਿੱਸਾ ਲਿਆ ਸੀ। ਇਹ ਇੱਕ ਅਜਿਹੀ ਰੈਲੀ ਸੀ ਜਿਸ ਵਿੱਚ ਯਹੂਦੀ ਵਿਰੋਧੀ ਨਾਅਰੇ ਲੱਗੇ ਸਨ। ਆਸਟ੍ਰੇਲੀਆ ਸਰਕਾਰ ਮੰਨਦੀ ਹੈ ਕਿ ਅਜਿਹੀਆਂ ਗਤੀਵਿਧੀਆਂ ਦੇਸ਼ ਦੀ ਸਮਾਜਿਕ ਏਕਤਾ ਲਈ ਵੱਡਾ ਖਤਰਾ ਹਨ। ਹੋਮ ਅਫੇਅਰ ਮਿਨਿਸਟਰ ਟੋਨੀ ਬਰਕ ਨੇ ਕਿਹਾ ਹੈ ਕਿ ਕਿਸੇ ਨਾਜ਼ੀ ਰੈਲੀ ਵਿੱਚ ਹਾਜ਼ਰ ਹੋ ਕੇ ਤੁਸੀਂ ਸਾਫ਼ ਦੱਸ ਦਿੰਦੇ ਹੋ ਕਿ ਤੁਹਾਨੂੰ ਆਸਟ੍ਰੇਲੀਆ ਦੀ ਏਕਤਾ ਦੀ ਕੋਈ ਪਰਵਾਹ ਨਹੀਂ ਹੈ। ਅਜਿਹੇ ਵਿਅਕਤੀ ਇੱਥੇ ਰਹਿਣ ਦੇ ਹੱਕਦਾਰ ਹੀ ਨਹੀਂ ਹਨ। ਸੋਸ਼ਲ ਮੀਡੀਆ ਤੇ ਉਸਦੇ ਸੰਗਠਨ ਵਾਈਟ ਆਸਟ੍ਰੇਲੀਆ ਨੇ ਦਾਅਵਾ ਕੀਤਾ ਹੈ ਕਿ ਗਰੂਟਰ ਡਿਪੋਰਟੇਸ਼ਨ ਦੇ ਵਿਰੁੱਧ ਹਰ ਕਾਨੂੰਨੀ ਰਾਹ ਅਪਣਾਏਗਾ। ਗਰੁੱਪ ਨੇ ਉਸ ਦੀ ਪਰਿਵਾਰਕ ਸਹਾਇਤਾ ਲਈ ਫੰਡ ਅਰੇਂਜ ਕਰਨਾ ਸ਼ੁਰੂ ਕਰ ਦਿੱਤਾ ਤੇ ਕੁਝ ਹੀ ਘੰਟਿਆਂ ਦੇ ਵਿੱਚ ਵੀਹ ਹਜ਼ਾਰ ਡਾਲਰ ਇਕੱਠੇ ਕਰ ਲਏ। ਸ਼ੈਡੋ ਮਿਨਿਸਟਰ ਜੋਨਾ ਡੂਨਹਾਮ ਨੇ ਵੀ ਸਰਕਾਰ ਦੇ ਇਸ ਕਦਮ ਦਾ ਸਮਰਥਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਆਸਟ੍ਰੇਲੀਆ ਵਿੱਚ ਨਫ਼ਰਤ ਫੈਲਾਉਣ ਵਾਲੇ ਵਿਅਕਤੀਆਂ ਲਈ ਕੋਈ ਥਾਂ ਨਹੀਂ ਹੈ। ਜਿੱਥੋਂ ਆਏ ਹੋ, ਉੱਥੇ ਹੀ ਵਾਪਸ ਚਲੇ ਜਾਓ। ਇਸ ਤੇ ਵਿਦੇਸ਼ ਮੰਤਰੀ ਪੈਨੀ ਵੋਂਗ ਨੇ ਕਿਹਾ ਹੈ ਕਿ ਨਫ਼ਰਤ ਭਰੀ ਸੋਚ ਆਸਟ੍ਰੇਲੀਆ ਦੇ ਕਦਰਾਂ ਕੀਮਤਾਂ ਦੇ ਬਿਲਕੁਲ ਉਲਟ ਹੈ। ਹਾਲਾਂਕਿ ਕੁਝ ਰਾਜਨੀਤਿਕ ਲੋਕ ਇਸ ਫੈਸਲੇ ਨੂੰ ਬੋਲਣ ਦੀ ਆਜ਼ਾਦੀ ਦੇ ਸੰਦਰਭ ਵਿੱਚ ਚੁਣੌਤੀ ਮੰਨ ਰਹੇ ਹਨ, ਪਰ ਸਰਕਾਰ ਦਾ ਕਹਿਣਾ ਹੈ ਕਿ ਗਰੂਟਰ ਦਾ ਵੀਜ਼ਾ ਮੰਤਰੀ ਪੱਧਰ ਤੇ ਰੱਦ ਹੋਣ ਕਾਰਨ ਉਸ ਦੇ ਕਾਨੂੰਨੀ ਵਿਕਲਪ ਬਹੁਤ ਸੀਮਤ ਹਨ। ਗਰੂਟਰ ਹੁਣ ਵਿਲਾਵੁੱਡ ਡਿਟੈਂਸ਼ਨ ਸੈਂਟਰ ਦੇ ਵਿੱਚ ਹੈ। ਅੰਦਾਜ਼ਾ ਹੈ ਉਹ ਜਲਦੀ ਹੀ ਆਸਟ੍ਰੇਲੀਆ ਤੋਂ ਡਿਪੋਰਟ।